ਇੱਕ ਪਾਸੇ ਲੋਕ ਸਭਾ ਚੋਣਾਂ ਨੂੰ ਲੈ ਕੇ ਇੰਡੀਆ ਅਲਾਇੰਸ ਕਾਰਨ ਕਾਂਗਰਸ ਪਾਰਟੀ ਅਤੇ ਆਪ ਪਾਰਟੀ ਵਿਚਾਲੇ ਆਪਸੀ ਗੱਠਜੋੜ ਚੱਲ ਰਿਹਾ ਹੈ, ਦੂਜੇ ਪਾਸੇ ਆਪ ਪੰਜਾਬ ਸੂਬੇ 'ਚ ਆਪ ਸਰਕਾਰ ਦੇ ਖਿਲਾਫ ਹੈ ਅਤੇ ਆਪ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਖਿਲਾਫ ਹੈ। ਸੂਬੇ ਵਿੱਚ ਵੱਧ ਰਹੇ ਨਸ਼ੇ ਅਤੇ ਅਮਨ ਕਾਨੂੰਨ ਦੀ ਸਥਿਤੀ ਨੂੰ ਲੈ ਕੇ ਜਿੱਥੇ ਜ਼ਿਲ੍ਹੇ ਵਿੱਚ ਸਰਕਾਰ ਵੱਲੋਂ ਕਪੂਰਥਲਾ ਦੇ ਸ਼ਾਲੀਮਾਰ ਬਾਗ ਮੈਦਾਨ ਵਿੱਚ ਕਾਂਗਰਸ ਦੇ ਸੀਨੀਅਰ ਆਗੂ ਸ਼ਿਪ ਦੀ ਅਗਵਾਈ ਵਿੱਚ ਰੋਸ ਪ੍ਰਦਰਸ਼ਨ ਕੀਤਾ ਗਿਆ, ਜਿਸ ਵਿੱਚ ਪੰਜਾਬ ਕਾਂਗਰਸ ਪਾਰਟੀ ਧਰਨੇ ਦੀ ਅਗਵਾਈ ਸੂਬਾ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਨੇ ਕੀਤੀ ਹੈ। ਇਸ ਸਮਾਗਮ ਵਿੱਚ ਪੰਜਾਬ ਭਰ ਦੇ ਸੀਨੀਅਰ ਕਾਂਗਰਸੀ ਆਗੂਆਂ ਨੇ ਸ਼ਿਰਕਤ ਕੀਤੀ। ਪੰਜਾਬ ਕਾਂਗਰਸ ਪਾਰਟੀ ਵੱਲੋਂ ਆਪ ਪੰਜਾਬ ਸਰਕਾਰ ਖਿਲਾਫ ਕਾਂਗਰਸੀ ਪਾਰਟੀ ਦਾ ਰੋਸ ਪ੍ਰਦਰਸ਼ਨ। ਪੰਜਾਬ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਨੇ ਆਪ ਸਰਕਾਰ ਦੇ ਇੱਕੀ ਮਹੀਨਿਆਂ ਬਾਅਦ ਧਰਨੇ ਦੌਰਾਨ ਮੀਡੀਆ ਅਤੇ ਕਾਂਗਰਸ ਨੂੰ ਸੰਬੋਧਨ ਕਰਦਿਆਂ ਜਿੱਥੇ ਪੰਜਾਬ 'ਚ ਆਪ ਸਰਕਾਰ ਦੇ ਸ਼ਾਸਨ ਦੌਰਾਨ ਵੱਧ ਰਹੇ ਨਸ਼ੇ, ਆਮ ਲੋਕਾਂ ਤੇ ਵਿਸ਼ੇਸ਼ ਲੋਕਾਂ ਦੇ ਕਤਲਾਂ ਅਤੇ ਵਿਗੜ ਰਹੀ ਅਮਨ ਕਾਨੂੰਨ ਦੀ ਸਥਿਤੀ, ਭਗਵੰਤ ਸਿੰਘ ਮਾਨ ਸਰਕਾਰ ਨੂੰ ਹਰਾਉਣ ਵਾਲੀ ਕਾਂਗਰਸ ਪਾਰਟੀ ਦੇ ਕੌਮੀ ਪ੍ਰਧਾਨ ਵੱਲੋਂ ਅਨੁਸ਼ਾਸਨ ਦੀ ਮੰਗ ਕਰਨ ਲਈ ਰਿਪੋਰਟ ਤੇ ਆਪ ਨੇ ਦਿੱਤਾ ਆਪਣਾ ਪ੍ਰਤੀਕਰਮ। ਪੰਜਾਬ ਕਾਂਗਰਸ ਪਾਰਟੀ 'ਚ ਅਨੁਸ਼ਾਸਨ ਨੂੰ ਲੈ ਕੇ ਉਹਨਾਂ ਨਵਜੋਤ ਸਿੰਘ ਸਿੱਧੂ ਤੇ ਪਾਰਟੀ ਦੇ ਕਾਨੂੰਨੀ ਦਾਇਰੇ 'ਚ ਰਹਿ ਕੇ ਨਿਸ਼ਾਨਾ ਸਾਧਿਆ ਤੇ ਉਹਨਾਂ ਨੂੰ ਸਲਾਹ ਦਿੰਦੇ ਨਜ਼ਰ ਆਏ। ਪੰਜਾਬ ਸਰਕਾਰ ਦੇ ਕੈਬਨਿਟ ਮੰਤਰੀ ਅਮਨ ਅਰੋੜਾ ਨੂੰ ਹਾਈ ਕੋਰਟ ਵੱਲੋਂ ਸੁਣਵਾਈ ਗਈ ਦੋ ਸਾਲ ਦੀ ਸਜ਼ਾ ਤੇ ਵੀ ਆਪ ਨੇ ਆਪਣਾ ਪ੍ਰਤੀਕਰਮ ਦਿੱਤਾ ਹੈ। ਕਾਂਗਰਸ ਦੇ ਸੰਸਦ ਮੈਂਬਰ ਜਸਵੀਰ ਸਿੰਘ ਡਿੰਪਾ, ਸਾਬਕਾ ਕਾਂਗਰਸੀ ਵਿਧਾਇਕ ਤਲਵੀਰ ਸਿੰਘ ਜੀਰਾ ਨੇ ਵੀ ਆਪ ਪੰਜਾਬ ਸਰਕਾਰ ਖਿਲਾਫ ਕਾਂਗਰਸ ਦੇ ਧਰਨੇ ਦੌਰਾਨ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਕਿਹਾ, ਕੀ ਕਿਹਾ, ਸੁਣੋ ਪੂਰੀ ਖਬਰ।
ਨਾਲ ਬਹੁਤ ਸਾਰੇ ਮੁੱਦੇ ਨੇ, ਉਹਨਾਂ ਨੂੰ ਲੈ ਕੇ ਤੇ ਖਾਸ ਕਰਕੇ ਨਸ਼ੇ ਤੇ ਲਾਅ ਐਂਡ ਆਰਡਰ ਦੀ ਸਥਿਤੀ ਨੂੰ ਲੈ ਕੇ, ਕਿਉਂਕਿ ਦਿਨ ਦਿਹਾੜੇ ਕਤਲੇਆਮ ਤੇ ਜਿਹੜਾ ਨਸ਼ਾ ਹੈ ਉਹਦੀ ਹੋਮ ਡਿਲੀਵਰੀ ਹੋ ਰਹੀ ਹੈ।
ਹੂੰ
ਸੋ ਇਸ ਕਰਕੇ ਹੁਣ ਅਸੀਂ ਇੱਕੀ ਮਹੀਨਿਆਂ ਬਾਅਦ ਪ੍ਰਣ ਕੀਤਾ ਕਿ ਅਸੀਂ ਪੰਜਾਬ ਦੇ ਲੋਕਾਂ ਦੀ ਆਵਾਜ਼ ਇਹਨਾਂ ਧਰਨਿਆਂ ਦੇ ਰਾਹੀਂ ਪੰਜਾਬ ਦੇ ਕੋਨੇ-ਕੋਨੇ ਵਿੱਚ ਪੰਜਾਬ ਸਰਕਾਰ ਦੇ ਖਿਲਾਫ ਬੁਲੰਦ ਕਰਾਂਗੇ।
ਹੂੰ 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 ਰਾਜਾ ਜੀ, ਜੇ ਡਿਸਪਲਿਨ ਬਹੁਤ ਜ਼ਰੂਰੀ ਹੁੰਦਾ ਹੈ, ਕਿਥੇ ਪਾਰਟੀ ਦੇ ਵਿੱਚ ਡਿਸਪਲਿਨ ਲਾਗੂ ਨਹੀਂ ਹੋ ਪਾ ਰਿਹਾ ਕਿ ਅੱਜ ਜਿਹੜੇ ਨੈਸ਼ਨਲ ਪ੍ਰੈਜ਼ੀਡੈਂਟ ਨੇ ਉਹਨਾਂ ਨੇ ਕਾਲ ਦੱਸਿਆ ਜਾ ਰਿਹਾ ਰਿਪੋਰਟਾਂ 'ਚ ਕਿ ਉਹਨਾਂ ਨੇ ਮੰਗੀ ਰਿਪੋਰਟ ਕਿ ਕੀ ਹੋ ਰਿਹਾ
ਸੋ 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 ਕਿਸੇ ਨੈਸ਼ਨਲ ਪ੍ਰੈਜ਼ੀਡੈਂਟ ਨੇ ਰਿਪੋਰਟ ਨਹੀਂ ਮੰਗੀ ਹੈ।
ਜੀ।
ਮੇਰੀ ਬੇਨਤੀ ਹੈ, ਕਈ ਵਾਰੀ ਇੱਧਰ ਉੱਧਰ ਖਬਰਾਂ ਬਬਰਾਂ ਇੱਧਰ ਲੱਗ ਜਾਂਦੀਆਂ।
ਜੀ
ਸੋ ਮੈਂ ਕਾਂਗਰਸ ਪਾਰਟੀ ਦਾ ਪ੍ਰਧਾਨ ਹਾਂ, ਰਿਪੋਰਟ ਤਾਂ ਮੇਰੇ ਤੋਂ ਮੰਗਣੀ ਸੀ।
ਜੀ
ਦੂਸਰੀ ਗੱਲ, ਪਰ ਹਾਂ, ਮੈਂ ਆਉਣ ਵਾਲੇ ਸਮੇਂ 'ਚ ਕਾਂਗਰਸ ਦੇ ਪ੍ਰਧਾਨ ਮਲਿਕਾਰਜੁਨ ਖੜਗੇ ਸਾਹਿਬ ਤੋਂ, ਰਾਹੁਲ ਗਾਂਧੀ ਜੀ ਤੋਂ ਪੰਜਾਬ ਦੇ ਇਸ਼ੂਜ਼ ਨੂੰ ਲੈ ਕੇ, ਬਹੁਤ ਸਾਰੇ ਇਸ਼ੂਜ਼ ਹੈ, ਅਸੀਂ ਸਮਾਂ ਮੰਗਿਆ ਔਰ ਉਹਨਾਂ ਨਾਲ ਬੈਠ ਕੇ ਅਸੀਂ ਗੱਲਬਾਤ ਕਰਾਂਗੇ। ਜਿੱਥੋਂ ਤੱਕ ਡਿਸਪਲਿਨ ਦੀ ਗੱਲ ਹੈ, ਮੈਂ ਹਰ ਵਿਅਕਤੀ ਨੂੰ ਕਹਿਣਾ ਚਾਹੁੰਦਾ, ਚਾਹੇ ਉਹ ਛੋਟਾ ਵਿਅਕਤੀ ਹੈ, ਬਲਾਕ ਦਾ ਪ੍ਰਧਾਨ ਹੈ, ਚਾਹੇ ਉਹ ਕੋਈ ਸਾਬਕਾ ਕਾਂਗਰਸ ਦਾ ਪ੍ਰਧਾਨ ਹੈ ਜਾਂ ਮੌਜੂਦਾ ਕਾਂਗਰਸ ਦਾ ਪ੍ਰਧਾਨ ਹੈ, ਹਰ ਵਿਅਕਤੀ ਜਾਬਤੇ 'ਚ ਰਹੇ।
ਜੀ, ਹੂੰ ਹੂੰ
ਜੋ ਵਿਅਕਤੀ ਜਾਬਤੇ 'ਚ ਨਹੀਂ ਰਹੇਗਾ, ਉਹਦੇ ਖਿਲਾਫ ਅਨੁਸ਼ਾਸਨੀ ਕਾਰਵਾਈ ਕੀਤੀ ਜਾਊਗੀ।
ਹੂੰ ਹੂੰ
ਖਰਗੇ ਸਾਹਿਬ ਨੇ ਹੈਦਰਾਬਾਦ ਸੀਡਬਲਯੂਸੀ ਮੀਟਿੰਗ 'ਚ ਇਹ ਗੱਲ ਕਹੀ ਸੀ, ਕੋਈ ਵਿਅਕਤੀ ਕਾਂਗਰਸ ਦੇ ਅਹੁਦੇ ਤੇ ਜਾਂ ਕਾਂਗਰਸ ਪਾਰਟੀ 'ਚ ਹੁੰਦਿਆਂ ਹੋਇਆਂ ਆਪਣੇ ਨਿੱਜੀ ਵਿਚਾਰ ਸੋਸ਼ਲ ਮੀਡੀਆ ਮੀਡੀਆ ਤੇ ਨਹੀਂ ਦੇ ਸਕਦਾ।
ਹੂੰ ਹੂੰ ਹੂੰ
ਜਿਸ ਵਿਅਕਤੀ ਨੇ ਵੀ ਆਪਣੇ ਕੋਈ ਨਿੱਜੀ ਵਿਚਾਰ ਦੇਣੇ, ਉਹ ਕਾਂਗਰਸ ਪਾਰਟੀ ਦੇ ਪਲੇਟਫਾਰਮ ਤੇ ਆ ਕੇ ਦੇਵੇ।
ਹੂੰ
ਕੁਝ ਵਿਅਕਤੀਆਂ ਨੂੰ ਇਹ ਆਦਤ ਹੈ ਔਰ ਮੈਂ ਉਹਨਾਂ ਨੂੰ ਅੱਜ ਨਿਮਰਤਾ ਸਹਿਤ ਬੇਨਤੀ ਕਰਦਾ ਕਿ ਕਿਰਪਾ ਕਰਕੇ ਜਾਬਤੇ 'ਚ ਰਹੀਏ।
ਹੂੰ
ਇਹ ਸਾਰੇ ਇਕੱਠੇ ਹੋ ਕੇ ਜੇ ਚੁਣਾਵ ਅਸੀਂ ਲੜਾਂਗੇ, ਫਿਰ ਕੰਮ ਬਣ ਸਕਦੀ ਹੈ।
ਹੂੰ
ਪਰ ਕਈ ਵਿਅਕਤੀ ਸੋਚਦੇ ਆ ਕਿ ਮੇਰੇ ਤੋਂ ਬਿਨਾ ਕੁਝ ਨਹੀਂ ਚੱਲੇਗਾ।
ਹੂੰ
ਸੋ ਉਹਨਾਂ ਵਿਅਕਤੀਆਂ ਨੂੰ ਮੈਂ ਕਹਿਣਾ ਚਾਹੁੰਦਾ, ਜਾਬਤੇ 'ਚ ਰਹਿਣ, ਨਹੀਂ ਹੰਡਰਡ ਪਰਸੈਂਟ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਵਿਅਕਤੀ ਅਨੁਸ਼ਾਸਨ 'ਚ ਨਹੀਂ ਰਹਿਣਗੇ, ਬੇਸ਼ੱਕ ਉਹ ਕੋਈ ਵੀ ਹੈ, ਉਹਦੇ ਤੇ ਅਨੁਸ਼ਾਸਨੀ ਕਾਰਵਾਈ ਕੀਤੀ ਜਾਊ।
ਬਠਿੰਡੇ ਦੀ ਰੈਲੀ ਨੂੰ ਇਹਨਾਂ ਜੋੜਿਆ ਜਾ ਸਕਦਾ ਜਿਹੜੀ ਹੋਈ ਹੈ ਪਿੱਛੇ?
ਕਿੰਨਾਂ ਨੂੰ? ਮੈਂ ਤੁਹਾਨੂੰ ਕਿਹਾ ਕਿ ਘਰ ਦਾ ਗੱਲ ਹੈ, ਇਹ ਘਰ ਦੇ ਵਿੱਚ ਬੈਠ ਕੇ ਅਸੀਂ ਸੁਲਝਾਵਾਂਗੇ। ਨੋਟਿਸ ਭੇਜਿਆ ਹੋਵੇ, ਨਾ ਭੇਜਿਆ ਹੋਵੇ ਕਿਸੇ ਨੂੰ ਵੀ, ਮੈਂ ਕਿਸੇ ਵਿਅਕਤੀ ਵਿਸ਼ੇਸ਼ ਦਾ ਨਾਂ ਨਹੀਂ ਲੈ ਰਿਹਾ। ਉਹਦੇ ਬਾਰੇ ਮੈਨੂੰ ਨਹੀਂ ਲੱਗਦਾ ਕਿ ਅਸੀਂ ਕੋਈ ਪਲੇਟਫਾਰਮ ਤੇ ਗੱਲ ਕਰੀਏ।
ਰਾਜਾ ਜੀ, ਇੱਕ ਮੰਤਰੀ ਨੂੰ, ਅਮਨ ਅਰੋੜਾ ਨੂੰ ਪੰਜਾਬ ਸਰਕਾਰ ਦੇ ਕੱਲ ਸਜ਼ਾ ਹੋ ਗਈ ਹੈ, ਇੱਥੇ ਨੈਤਿਕਤਾ ਕੀ ਕਹਿੰਦੀ ਹੈ, ਤੁਸੀਂ ਕੀ ਸਮਝਦੇ ਹੋ?
ਸੋ ਸਾਨੂੰ ਇਹ ਤਾਂ ਪਤਾ ਨਹੀਂ ਨੈਤਿਕਤਾ ਕੀ ਕਹਿੰਦੀ ਆ, ਪਰ ਰਾਹੁਲ ਗਾਂਧੀ ਨੂੰ ਦੋ ਸਾਲ ਦੀ ਸਜ਼ਾ ਹੋਣ ਦੇ ਬਾਅਦ ਅਪੀਲ 'ਚ ਕੋਈ ਸਮਾਂ ਨਹੀਂ ਦਿੱਤਾ ਗਿਆ ਤੇ ਉਹਨਾਂ ਨੂੰ ਲਾਹ ਦਿੱਤਾ ਗਿਆ, ਬਰਖਾਸਤ ਕਰ ਦਿੱਤਾ ਗਿਆ, ਘਰ ਖੋਲਿਆ ਗਿਆ। ਹੁਣ ਕਿਸੇ ਦੀ ਨੈਤਿਕਤਾ ਦੇ ਬਾਰੇ ਮੈਂ ਕਿੱਦਾਂ ਕਹਿ ਸਕਦਾ? ਸੋ ਇਹ ਕਾਨੂੰਨ ਆਪਣਾ ਕੰਮ ਕਰੇ, ਜੋ ਕਾਨੂੰਨ ਦੇ ਦਾਇਰੇ 'ਚ ਹੈ ਉਹੀ ਹੋਣਾ ਚਾਹੀਦਾ।
ਆਖਰੀ ਸਵਾਲ ਹੈ, ਤੁਸੀਂ ਪੰਜਾਬ ਸਰਕਾਰ ਦੇ ਖਿਲਾਫ ਧਰਨੇ ਦੇ ਰਹੇ ਹੋ, ਉੱਪਰ ਕੇਜਰੀਵਾਲ ਸਾਹਿਬ, ਭਗਵੰਤ ਮਾਨ ਸਾਹਿਬ ਇਸ ਇੰਡੀਆ ਦੀ ਬੈਠਕ ਦਾ ਹਿੱਸਾ ਨੇ, ਬੜੀ ਵਾਰ ਇਹ ਸਵਾਲ ਹੋ ਚੁੱਕਾ ਹੈ, ਨਿੱਜੀ ਤੇ ਪ੍ਰਧਾਨ ਦੀ ਰਾਏ ਕੀ ਹੈ, ਦੋਨੋਂ ਰਾਏ ਜਾਣਨਾ ਚਾਹਾਂਗੇ।
ਦੇਖੋ, ਗੱਲ ਇਹ ਹੈ, ਪ੍ਰਧਾਨ ਦੀ ਨਿੱਜੀ ਰਾਏ ਕੋਈ ਨਹੀਂ ਹੋ ਸਕਦੀ।
ਹੂੰ
ਪ੍ਰਧਾਨ ਦੀ ਰਾਏ ਪੰਜਾਬ ਦੇ ਲੋਕਾਂ ਨਾਲ ਹੈ, ਕਾਂਗਰਸ ਪਾਰਟੀ ਦੇ ਵਰਕਰਾਂ ਨਾਲ ਹੈ। ਜੋ ਕਾਂਗਰਸ ਪਾਰਟੀ ਦੇ ਲੋਕਾਂ ਦੀ ਰਾਏ ਹੋਊਗੀ, ਵਰਕਰਾਂ ਦੀ ਰਾਏ ਹੋਊਗੀ, ਮੈਂ ਜਾ ਕੇ ਜਦੋਂ ਮੈਨੂੰ ਪੁੱਛਿਆ ਜਾਏਗਾ, ਹਜੇ ਤੱਕ ਮੈਨੂੰ ਪੁੱਛਿਆ ਹੀ ਨਹੀਂ, ਤੇ ਮੈਂ ਉੱਥੇ ਜਾ ਕੇ ਉਹਨਾਂ ਨੂੰ ਲੋਕਾਂ ਦੀਆਂ ਭਾਵਨਾਵਾਂ ਦੱਸ ਦਿਆਂਗਾ।
ਹੂੰ
ਰਹੀ ਗੱਲ ਧਰਨਿਆਂ ਦੀ, ਕਾਂਗਰਸ ਪਾਰਟੀ, ਰਾਹੁਲ ਗਾਂਧੀ ਨੇ ਇੱਕ ਗੱਲ ਸਾਨੂੰ ਸਿਖਾਈ ਹੈ, ਚਾਹੇ ਬੇਸ਼ੱਕ ਕਾਂਗਰਸ ਪਾਰਟੀ ਹੈ, ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਹੁੰਦੀ ਸੀ, ਰਾਜਾ ਵੜਿੰਗ ਵਿਧਾਨ ਸਭਾ 'ਚ ਉਹਨਾਂ ਦੇ ਖਿਲਾਫ, ਉਹਨਾਂ ਦੇ ਚੀਫ ਸੈਕਟਰੀ ਦੇ ਖਿਲਾਫ ਬੋਲਦਾ ਸੀ। ਮੇਰੇ ਕਹਿਣ ਤੋਂ ਭਾਵ ਇਹ ਹੈ ਕਿ ਸਾਨੂੰ ਸਿਖਾਇਆ ਗਿਆ ਹੈ, ਜਿੱਥੇ ਜਿੱਥੇ ਦੇਸ਼ ਦੇ ਲੋਕਾਂ ਨਾਲ ਜਾਂ ਜਨਤਾ ਦਾ ਵਾਅਦਾ ਖਿਲਾਫੀ ਹੋ ਰਹੀ ਹੈ, ਧੱਕਾ ਹੋ ਰਿਹਾ ਹੈ, ਚਾਹੇ ਉਹ ਆਪਣੀ ਸਰਕਾਰ ਹੈ, ਉਹਦੇ ਖਿਲਾਫ ਡਟ ਕੇ ਮੋਰਚਾ ਲਾਓ।
Thank you.
ਇਹਨਾਂ ਦਾ ਜਿੰਨਾ ਅਸੀਂ ਮਾਨ ਸਨਮਾਨ ਕਰ ਸਕੀਏ, ਮਨੋਬਲ ਚੱਕ ਸਕੀਏ, ਓਨਾ ਹੀ ਚੰਗੀ ਗੱਲ ਹੈ, ਕਿਉਂਕਿ ਇਹਨਾਂ ਨਾਲ ਆਉਣ ਵਾਲੀ ਪੀੜ੍ਹੀ ਪ੍ਰੇਰਿਤ ਹੋਏਗੀ। ਔਰ ਇਸ ਤਰ੍ਹਾਂ ਮਤਲਬ ਕਿ ਉਹਨਾਂ ਦੀ ਖੇਡ ਛੱਡਣ ਦੇ ਨਾਲ ਮੈਨੂੰ ਲੱਗਦਾ ਕਿ ਆਉਣ ਵਾਲਾ ਸਮੇਂ 'ਚ ਨੌਜਵਾਨਾਂ ਨੂੰ ਔਰ ਖੇਡ ਜਗਤ ਦੇ ਵਿੱਚ ਖਿਡਾਰੀ ਭਰਾਵਾਂ ਨੂੰ ਪਤਾ ਲੱਗੇਗਾ।
ਚਲੋ ਜੀ। ਰੈਲੀ ਆ ਇਹ ਪੰਜਾਬ ਕਾਂਗਰਸ ਦੇ ਪ੍ਰਧਾਨ ਰਾਜਾ ਵੜਿੰਗ ਜੀ ਵੱਲੋਂ ਸਾਰੇ ਜ਼ਿਲ੍ਹਿਆਂ 'ਚ ਧਰਨਿਆਂ ਦੀ ਇੱਕ ਸ਼ੁਰੂਆਤ ਕੀਤੀ, ਜਿਹੜੀ ਕਿ ਪੰਜਾਬ ਦੇ ਵਿੱਚ ਜਿਹੜੀ ਲਾਅਲੈਸਨੈਸ ਵੱਧ ਰਹੀ ਆ, ਉਸ ਦੇ ਖਿਲਾਫ ਇਹ ਜਿਹੜਾ ਵਾ ਇਹ ਧਰਨੇ ਲਾਏ ਜਾ ਰਹੇ। ਪੰਜਾਬ ਦੇ ਵਿੱਚ ਜਿਹੜਾ ਗੁੰਡਾਗਰਦੀ, ਬੁਰਛਾਗਰਦੀ ਦਾ ਰਾਜ ਆ, ਉਹਦੇ ਖਿਲਾਫ ਇਹ ਧਰਨੇ ਲਾਏ ਜਾ ਰਹੇ ਆ। ਤੇ ਇਹ ਪੰਜਾਬ ਦੇ ਲੋਕਾਂ ਨੂੰ ਜਾਗਰੂਕ ਕਰਨਾ ਤੇ ਇਸ ਸੰਬੰਧ ਦੇ ਵਿੱਚ ਜਿਹੜਾ ਵਾ ਇਹ ਅੱਜ ਇੱਥੇ ਧਰਨਾ ਦਿੱਤਾ ਗਿਆ। ਤੁਸੀਂ ਵੇਖੋ, ਉਹੀ ਲੋਕ, ਉਹੀ ਟੀਚਰ ਜਿਨ੍ਹਾਂ ਨੇ ਬਹੁਤ ਵੱਡੀ ਤਰ੍ਹਾਂ ਇਹਨਾਂ ਨੂੰ ਮਦਦ ਕੀਤੀ ਆਮ ਆਦਮੀ ਪਾਰਟੀ ਦੀ, ਅੱਜ ਉਹੀ ਲੋਕ ਜਿਹੜੇ ਆ ਉਹਨਾਂ ਕੁੱਟ-ਕੁੱਟ ਜੇਲ੍ਹਾਂ 'ਚ ਬੰਦ ਕੀਤਾ ਜਾ ਰਿਹਾ। ਗਿਆਰਾਂ ਸੌ ਅਠਵੰਜਾ ਜਿਹੜੇ ਕਾਂਗਰਸ ਵੇਲੇ ਦੇ ਅਸਿਸਟੈਂਟ ਪ੍ਰੋਫੈਸਰ ਭਰਤੀ ਕੀਤੇ ਸੀ, ਅੱਜ ਉਹ ਆਪਣੀ ਨੌਕਰੀ ਜੁਆਇਨਿੰਗ ਲਈ ਰੋ ਰਹੇ ਆ। ਇੱਦਾਂ ਹੀ ਬਹੁਤ ਸਾਰੇ ਪੰਜਾਬ ਦੇ ਮਸਲੇ ਜਿਹੜੇ ਲੋਕਾਂ ਦੇ ਸਾਹਮਣੇ ਲਿਆਉਣੇ ਜ਼ਰੂਰੀ।
ਸਰ, ਜੇ ਗੱਲ ਜੇ ਗੱਲ ਕਰੀਏ ਨਸ਼ੇ ਨੂੰ ਲੈ ਕੇ ਪੰਜਾਬ ਦੇ ਜਿਹੜੇ ਕਿ ਹਾਲਾਤ ਦਿਨ ਕ ਦਿਨ ਵਿਗੜਦੇ ਜਾ ਰਹੇ, ਉਹਨੂੰ ਲੈ ਕੇ ਪੰਜਾਬ ਸਰਕਾਰ ਦਾ?
ਵੇਖੋ, ਪੰਜਾਬ ਪੁਲਿਸ ਇੰਨਾ ਦਮ ਰੱਖਦੀ ਆ ਕਿ ਜੇ ਅੱਤਵਾਦ ਮੁਕਾ ਸਕਦੀ ਆ ਤੇ ਇਹ ਮੁਕਾਉਣਾ ਕੋਈ ਵੱਡੀ ਗੱਲ ਨਹੀਂ, ਪਰ ਸਰਕਾਰ ਨੂੰ ਉਹਨਾਂ ਨੂੰ ਠੋਸ ਸਪੋਰਟ ਦੇਣੀ ਪਊ, ਉਹਨਾਂ ਨੂੰ ਖੁੱਲ੍ਹਾ ਹੱਥ ਦੇਣਾ ਪਊ, ਉਹਨਾਂ ਨੂੰ ਤਗੜਿਆਂ ਕਰਕੇ ਭੇਜਣਾ।
ਜੇ ਗੱਲ ਕਰੀਏ ਵੀਆਈਪੀ ਕਲਚਰ ਦੀ, ਜਦ ਕਿ ਭਗਵੰਤ ਮਾਨ ਕਹਿੰਦੇ ਸੀ ਕਿ ਕਿ ਕਾਫਲਾ ਨਹੀਂ ਹੋਣਾ ਚਾਹੀਦਾ, ਜਹਾਜ਼ਾਂ ਦੇ ਸਾਈਨ ਨਹੀਂ ਹੋਣੇ ਚਾਹੀਦੇ।
ਇਹ ਇਹਨਾਂ ਨੇ ਇਹ ਕਿਹਾ ਸੀ ਕਿ ਵੀਆਈਪੀ ਕਲਚਰ ਖਤਮ ਕਰਨਾ, ਪਰ ਇਹ ਹੁਣ ਵੀ ਵੀਆਈਪੀ ਕਲਚਰ ਲੈ ਆਏ, ਜਿਹਦੇ ਵਿੱਚ ਕੋਈ ਆਮ ਮੰਤਰੀ ਵੀ ਪੰਜੀ ਤੀਹਾਂ ਗੱਡੀਆਂ ਤੋਂ ਵੱਧ ਨਹੀਂ ਚੱਲਦਾ। ਸੋ ਇਹ ਪੰਜਾਬ ਲਈ ਮਾੜਾ ਵਾ।
ਤੁਹਾਨੂੰ ਲੱਗਦਾ ਕਿਤੇ ਨਾ ਕਿਤੇ ਪੰਜਾਬ ਦੇ ਖਜ਼ਾਨੇ ਨੂੰ ਮਤਲਬ ਕਿ ਲੁੱਟਿਆ ਜਾ ਰਿਹਾ ਵਾ?
ਬਹੁਤ ਬੁਰੀ ਤਰ੍ਹਾਂ ਜੀ। ਇਹ ਖਰਚਾ ਸਾਰਾ ਪੰਜਾਬ ਦੇ ਲੋਕਾਂ ਦੇ, ਪੰਜਾਬ ਦੇ ਖਜ਼ਾਨੇ ਤੇ ਪੈਂਦਾ। ਅੱਜ ਪੰਜਾਬ ਦੇ ਖਜ਼ਾਨੇ ਦਾ ਇਹ ਹਾਲ ਆ, ਕੋਈ ਬੱਚਾ ਬੱਚੀ ਜੰਮਦਾ ਵਾ, ਜੰਮਦਿਆਂ ਸਾਰ ਉਹਦੇ ਤੇ ਦੋ ਲੱਖ ਰੁਪਏ ਦਾ ਕਰਜ਼ਾ ਹੁੰਦਾ।
ਸਰ, ਜੇ ਆਪਾਂ ਗੱਲ ਕਰੀਏ, ਤੁਸੀਂ ਐਮਪੀ ਐਮਪੀ ਹੈਗੇ ਕਿ ਸੈਂਟਰ ਦੇ ਵੱਲੋਂ ਜਿਹੜੀ ਬੀਜੇਪੀ ਦੀ ਪਾਲਿਸੀ ਨੂੰ ਕਿੱਦਾਂ ਦੇਖਦੇ ਆਉਣ ਵਾਲੇ ਇਲੈਕਸ਼ਨ 'ਚ?
ਬਹੁਤ ਮਾੜੀ ਪੰਜਾਬ ਵਿਰੋਧੀ ਪਾਲਿਸੀ ਆ, ਪੰਜਾਬ ਨੂੰ ਉਹ ਬਰਦਾਸ਼ਤ ਨਹੀਂ ਕਰ ਰਹੇ। Thank you.
MLA ਸਾਹਿਬ, ਤੁਸੀਂ ਵੀ ਜਿਹੜੇ ਕਿ ਰੈਲੀ 'ਤੇ ਪਹੁੰਚੇ ਆ, ਕੀ ਮੋਟਿਵ ਸੀ ਜਿਹਨੂੰ ਲੈ ਕੇ ਜਿਹੜੇ ਕਿ ਅੱਜ ਏਜੰਡਾ ਕੀ ਸੀ ਜਿਹੜੇ ਕਿ ਮੇਨ ਪੰਜਾਬ ਦੇ ਵਿੱਚ ਜਿਹੜੇ ਰੈਲੀ ਦਾ?
ਗੱਲ ਇਹ ਹੈ ਕਿ ਲੋਕਾਂ ਦੀ ਆਵਾਜ਼ ਨੂੰ ਲੈ ਕੇ ਅਸੀਂ ਜਿਹੜਾ ਹੈ ਕਿ ਕਿਉਂਕਿ ਅੱਜ ਜਿਹੜਾ ਰੋਸ ਪ੍ਰਦਰਸ਼ਨ, ਜਿਹੜਾ ਧਰਨਾ ਹੈ, ਉਹ ਸਾਡੇ ਜ਼ਿਲ੍ਹਾ ਪ੍ਰਧਾਨ ਬਲਵਿੰਦਰ ਸਿੰਘ ਜੀ, ਸਾਡੇ ਦੁਆਬੇ ਦੀ ਸ਼ਾਨ ਰਾਣਾ ਗੁਰਜੀਤ ਸਿੰਘ ਜੀ, ਜਿਨ੍ਹਾਂ ਵੱਲੋਂ ਜ਼ਿਲ੍ਹਾ ਧਰਨਾ ਜਿਹੜਾ ਇੱਥੇ ਰੋਸ ਧਰਨਾ ਦਿੱਤਾ ਗਿਆ।
ਔਰ ਅਮਰਿੰਦਰ ਸਿੰਘ ਰਾਜਾ ਵੜਿੰਗ ਜੀ ਦੀ ਪ੍ਰਧਾਨਗੀ ਹੇਠ ਜਿਹੜਾ ਧਰਨਾ ਲੱਗਾ। ਔਰ
ਤੁਹਾਨੂੰ ਲੱਗਦਾ ਲੋਕ ਜਾਗਰਤ ਹੋਣਗੇ ਇਹ ਤੁਹਾਡੇ ਜਿਹੜੇ ਕਿ ਧਰਨਿਆਂ ਤੋਂ?
ਗੱਲ ਗੱਲ ਲੋਕ ਜਾਗਰੂਕ ਹੋਣ ਦੀ ਲੋੜ ਨਹੀਂ, ਲੋਕ ਤਾਂ ਹੋ ਗਏ ਆ, ਹੁਣ ਤਾਂ ਜਿਹੜੇ ਅਫਸਰ ਆ ਉਹਨਾਂ ਨੂੰ ਕਰਨ ਲਈ ਅਸੀਂ ਆਏ, ਕਿਉਂਕਿ ਤੁਸੀਂ ਦੇਖ ਰਹੇ ਹੋ ਰੋਜ਼ ਕਦੀ ਕਿਤੇ ਗੋਲੀ ਚੱਲਦੀ ਹੈ, ਕਦੀ ਕਿਤੇ ਕੋਈ ਘਟਨਾ ਹੋ ਜਾਂਦੀ ਹੈ। ਗੈਂਗਸਟਰਾਂ ਦਾ ਜਿਹੜਾ ਹੈ ਉਹ ਬੋਲਬਾਲਾ ਇਸ ਸਰਕਾਰ ਦੇ ਵਿੱਚ ਜ਼ਿਆਦਾ ਹੈ। ਔਰ ਲੋ ਜਿਹੜੇ ਦਫ਼ਤਰਾਂ ਦੇ ਵਿੱਚ ਇਹ ਕਹਿੰਦੇ ਰਿਸ਼ਵਤ ਬੰਦ ਕਰਾਂਗੇ, ਉਹਨਾਂ 'ਚ ਬੰਦ ਤਾਂ ਕੀ ਕਰਨੀ ਹੈ, ਪਰ ਉਹਦੇ 'ਚ ਅੱਜ ਦੁੱਗਣੀ ਜਿਹੜੀ ਆ ਰਿਸ਼ਵਤ ਜਿਹੜੀ ਇਹਨਾਂ ਨੇ ਕਰਤੀ ਹੈ।
ਲੈ ਲੈ ਫਰੇਮ ਲੈ ਲੈ ਫਰੇਮ।
ਔਰ ਇਸ ਕਰਕੇ ਇਹ ਸਾਰੇ ਮਾਹੌਲ ਨੂੰ ਵੇਖਦੇ ਹੋਏ, ਇਹਨਾਂ ਗੱਲਾਂ ਨੂੰ ਵੇਖਦੇ ਹੋਏ, ਅੱਜ ਜਿਹੜੇ ਲੋਕ ਨੇ, ਅੱਜ ਜਿਹੜੇ ਗਰੀਬ ਲੋਕ ਜਿਨ੍ਹਾਂ ਨੇ ਇਹ ਕਿਹਾ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਆਊ, ਅੱਜ ਆਮ ਲੋਕਾਂ ਦੀ ਸਰਕਾਰ ਨਹੀਂ, ਅੱਜ ਖਾਸ ਲੋਕਾਂ ਦੀ ਸਰਕਾਰ ਆ। ਅੱਜ ਉਹਨਾਂ ਦੇ ਕੰਨ ਖੋਲ੍ਹਣ ਲਈ ਜਿਹੜਾ ਇਹ ਧਰਨਾ ਇੱਥੇ ਲਾਇਆ।
ਪੰਜਾਬ ਕਾਂਗਰਸ ਦੇ ਵੱਲੋਂ ਅੱਜ ਕਪੂਰਥਲਾ ਦੇ ਵਿੱਚ ਰੋਸ ਪ੍ਰਦਰਸ਼ਨ ਕੀਤਾ ਗਿਆ।
ਜੀਰਾ ਸਾਹਿਬ, ਜਿਹੜਾ ਜਿਹੜਾ ਜਿੱਦਾਂ ਤੁਸੀਂ ਦੱਸਿਆ ਕਿ ਪੰਜਾਬ ਦੇ ਵਿੱਚ ਲਾਅ ਆਰਡਰ ਖਤਮ ਹੋ ਗਿਆ ਵਾ, ਭਗਵੰਤ ਸਿੰਘ ਮਾਨ ਦੀ ਸਰਕਾਰ ਆਉਣ ਤੇ ਫਿਰ ਲਾਅ ਆਰਡਰ ਖਤਮ ਆ?
ਕੁਲਬੀਰ ਸਿੰਘ ਜੀਰਾ ਸਾਡੇ ਨਾਲ ਨੇ। ਜੀਰਾ ਸਾਹਿਬ, ਕਿਵੇਂ ਦੇਖਦੇ ਹੋ ਇਸ ਪ੍ਰਦਰਸ਼ਨ ਨੂੰ ਇਹਦਾ?
ਬਿਲਕੁਲ ਖਤਮ ਆ ਜੀ। ਮੈਨੂੰ ਦੱਸੋ ਲਾਅ ਐਂਡ ਆਰਡਰ ਹੈ ਕਿੱਥੇ? ਜਿਹੜੇ ਕਹਿੰਦੇ ਸੀ ਅਸੀਂ ਵੀਆਈਪੀ ਕਲਚਰ ਖਤਮ ਕਰਾਂਗੇ, ਅੱਜ ਤੁਸੀਂ ਵੇਖੋ ਕਿ ਅੱਜ ਹਜ਼ਾਰਾਂ ਪੁਲਿਸ ਅਫਸਰ ਜਿਹੜੇ ਆ, ਅੱਜ ਉਹ ਸਿਕਿਉਰਿਟੀ ਗਾਰਡ ਜਿਹੜੇ ਉਹ ਲੈ ਕੇ ਤੋਂ ਘੁੰਮ ਰਹੇ ਆ।
ਅਸੀਂ ਥੋੜੀ ਆਈ
ਅੱਜ ਜਿਹੜੇ ਤੁਸੀਂ ਕਹਿੰਦੇ ਅੱਜ ਗੈਂਗਸਟਰ, ਤੁਸੀਂ ਮੈਨੂੰ ਦੱਸ ਦਿਓ ਕਿ ਆਪਦੇ ਘਰੋਂ ਅੱਠ ਵਜੇ ਤੋਂ ਬਾਅਦ ਘਰੋਂ ਨਿਕਲ ਸਕਦੇ ਹੋ?
ਜੀਰਾ ਸਾਹਿਬ, ਜਿਵੇਂ ਵੀ ਸਰਕਾ- ਸਰਕਾਰਾਂ ਪੰਜਾਬ ਦੇ ਵਿੱਚ ਆਉਂਦੀਆਂ ਵਾ, ਹਰ ਆਪਣੇ ਮੈਨੀਫੈਸਟੋ ਦੇ ਵਿੱਚ ਗੱਲਾਂ ਕਰਦੀਆਂ ਵੀ ਅਸੀਂ ਪੰਜਾਬ ਨੂੰ ਨਸ਼ਾ ਮੁਕਤ ਕਰਾਂਗੇ। ਸਾਡੇ ਕੈਪਟਨ ਸਾਹਿਬ ਨੇ ਵੀ ਇੱਕ ਗੁਟਕਾ ਸਾਹਿਬ ਸਹੁੰ ਖਾਧੀ ਸੀ ਵੀ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਅ, ਜੀ ਜੀ ਜੀਰਾ ਸਾਹਿਬ,
ਉਹ ਯਾਰ ਸਾਡੇ ਵਾਲਾ ਕੈਪਟਨ ਦਾ ਝੂਠ ਬੋਲਦਾ ਸੀ, ਮੈਂ ਆਪ ਸਟੇਜ
ਜੀਰਾ ਸਾਹਿਬ, ਜੀਰਾ ਸਾਹਿਬ,
ਜੀਰਾ ਸਾਹਿਬ, ਜੀਰਾ ਸਾਹਿਬ,
ਤੇ ਕਿਹਾ।
ਪੰਜਾਬ ਦੇ ਵਿੱਚ ਕਾਂਗਰਸ ਦੇ ਮੌਜੂਦਾ ਹਾਲਾਤਾਂ ਨੂੰ ਦੇਖਿਆ, ਨਵਜੋਤ ਸਿੰਘ ਸਿੱਧੂ ਹੁਣੀ ਅਲੱਗ ਰੈਲੀਆਂ ਕਰ ਰਹੇ ਨੇ ਔਰ ਕਾਂਗਰਸ ਇੱਕ ਪਾਸੇ ਧੜਿਆਂ ਦੇ ਵਿੱਚ ਵੰਡੀ ਗਈ।
ਵੀ ਉਹਨਾਂ ਨੇ ਵੀ ਸਹੁੰ ਖਾਧੀ ਸੀ। ਦੂਜੇ ਪਾਸੇ ਭਗਵੰਤ ਸਿੰਘ ਮਾਨ ਨੇ ਵੀ ਕਿਹਾ ਵੀ ਪੰਜਾਬ ਨੂੰ ਨਸ਼ਾ ਮੁਕਤ ਕ- ਕਰੂੰਗਾ, ਪਰ ਹੋਇਆ?
ਕਿਵੇਂ ਦੇਖਦੇ ਹੋ ਨਵਜੋਤ ਸਿੰਘ ਸਿੱਧੂ ਉਹਨਾਂ ਦੀ ਕਾਰਵਾਈ?
ਨਵਜੋਤ ਸਿੰਘ ਸਿੱਧੂ ਸਤਾਰਾਂ ਚ ਕਾਂਗਰਸੀਆਂ ਚੋਂ ਜਿਹਨੇ ਸਰਪੰਚਾਂ ਦੀ ਸਹੁੰ ਜਿਹੜੀ ਹੈ, ਮੇਰੇ ਫਿਰੋਜ਼ਪੁਰ ਜ਼ਿਲ੍ਹੇ 'ਚ ਕਿਸੇ ਸਰਪੰਚ ਨੇ ਅੱਜ ਤੱਕ ਸਹੁੰ ਨਹੀਂ ਚੱਕੀ, ਪੰਜ ਸਾਲ ਸਰਪੰਚੀ ਕਰ ਗਏ ਨੇ। ਮੈਂ ਉਹਦੇ ਤੇ ਕਿਹਾ ਸੀਗਾ ਕਿ ਕੈਪਟਨ ਅਮਰਿੰਦਰ ਸਿੰਘ ਝੂਠ ਬੋਲ ਰਿਹਾ। ਜੇ ਅੱਜ ਮੈਂ ਇਹ ਗੱਲ ਕਹਿਣਾ ਕਿ ਨਵਜੋਤ ਸਿੰਘ ਸਿੱਧੂ ਡਰਾਮੇ ਕਰ ਰਿਹਾ, ਕਾਂਗਰਸ ਦਾ ਬੇੜਾ ਗਰਕ ਕਰਨ ਲਈ ਕਰ ਰਿਹਾ, ਇਹਨੂੰ ਪਾਰਟੀ ਚੋਂ ਬਾਹਰ ਕੱਢਣਾ ਚਾਹੀਦਾ। ਮੈਂ ਹਮੇਸ਼ਾ ਸੱਚ ਤੇ ਪਹਿਰਾ ਦਿੱਤਾ ਔਰ ਸੱਚ ਤੇ ਪਹਿਰਾ ਹੀ ਦਿਆਂਗਾ।
ਕਪੂਰਥਲਾ ਤੋਂ ਨਰੇਸ਼ ਖੋਸਲਾ ਦੀ ਰਿਪੋਰਟ।